ਮੇਰੀ ਮਕਬੂਰਾਨ ਕੁਰਾਨ ਕੁਰਾਨ ਅਨੇਕ ਕਹੈ ਮਤੁ ਏਕ ਨਮਾਨਿਓ। ਸ੍ਰੀ ਅਸਪਾਦ ਕਿਰਪਾ ਤੁਮਰੀ ਕਰ ਮੈਂ ਨਾ ਕਹੈਓ ਸਭ ਤੋ ਹਿਰਖਾਂ ਤੁਮਿਓ। ਜੋ ਨੋਟੀਸ ਦੇ ਵਿੱਚ ਸਾਰ ਜਿਹੜੀਆਂ ਇਹ ਲੋਕੀ ਕਰਮਾਚਾਰਪਾਜੀ ਦਾ ਨਜ਼ਾਰਾ ਦੇਖ ਰਹੇ ਇੱਥੇ ਪੁੱਛਦੇ ਆ ਸੰਤਾ ਵੱਲੋਂ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਇਹ ਪਲ ਜਿਹੜੇ ਆ ਉਹ ਕੈਪਚਰ ਕਰਾ ਰਹੇ ਆ ਵੀਡੀਓ ਬਣਾਈ ਜਾ ਰਹੀ ਹੈ ਇਹ ਅਦੋਕੀ ਪਲ ਹੈ ਮੇਰੀ ਪਾਸ਼ਾਹੀ ਬੁਲਾਨ ਦੇ ਤੇ ਗੁਰਪੁਰਪੋਕੇ ਜੁਗਤੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਜਾਂਦਾ ਹੈ ਮੇਰਾ ਨਾਮ ਸੂਰਜ ਰਸ਼ਦੀਪ ਸਿੰਘ ਹੈ ਔਰ ਮੈਂ ਅਬੋਰ ਤੋਂ ਸਪੈਸ਼ਲ ਸ਼ਿਸ਼ੁਰ ਗੁਰਨਾਣਕ ਸਿੰਘ ਦੇ ਗੁਰਪੁਰ ਨੂੰ ਸਮਰਪਿਤ ਜਿਹੜਾ ਹੈ ਉਹ ਇਥੋਂ ਦਾ ਅਦ੍ਰਿਸ਼ ਵੇਖਣ ਆਇਆ ਮੈਂ ਲਾਈਫ ਦੇ ਵਿੱਚ ਪਹਿਲੀ ਵਾਰ ਜਿਹੜੀ ਆ ਆਦਿਸ਼ ਬਾਜੀ ਲਾਈਵ ਖਾਨ ਨਾਲ ਦੇਖੀ ਆ ਬਹੁਤ ਆਨੰਦ ਤੇ ਸਕੂਨ ਦੇਣ ਵਾਲਾ ਜਿਹੜਾ ਵਾਤਾਵਰਣ ਹੈ ਉਹ ਇਥੋਂ ਦਾ ਸਿਰਜਿਆ ਹੋਇਆ ਬਹੁਤ ਹੀ ਮਾਨਨ ਉਸ ਕੋਲ ਮਿਲਿਆ ਆ ਔਰ ਇਸੇ ਤਰ੍ਹਾਂ ਹੀ ਸੰਸਾਰ ਪਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਨਾਮ ਦਾ ਨਾਮ ਲੈਵਾ ਜਿਹੜੀ ਸੰਗਤ ਬੈਠੀ ਆ ਸਾਰਿਆਂ ਨੂੰ ਗੁਰਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਇਹ ਜੋ ਹੋਈ ਆ ਪਹਿਲੀ ਵਾਰਸ਼ਾ ਜੀ ਦਾ ਗੁਰਪੁਰਬ ਸੀ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਔਰ ਮੈਨੇਜਰ ਜੀ ਦਰਬਾਰ ਸਾਹਿਬ ਭਗਵੰਤ ਸਿੰਘ ਧਕੇੜਾ ਜੀ ਵੱਲੋਂ ਪਹਿਲਾਂ ਸਮੂੱਚੀਆਂ ਸਿੱਖ ਸੰਤਾਨ ਨੂੰ ਗੁਰਪੁਰਬ ਦੀਆਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼ਰਮਨੀਕ ਕਮੇਟੀ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਸਵੇਰੇ ਸ਼੍ਰੀ ਮਨਜੀਤ ਸਾਹਿਬ ਦੀਵਾਨ ਆਲ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਉਸ ਤੋਂ ਉਪਰੰਤ ਸੁੰਦਰ ਜਲੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਸ਼੍ਰੀ ਅਕਾਲ ਤੱਕ ਸਾਹਿਬ ਗੁਰਦਰਾ ਮੰਨਜੀਤ ਸਾਹਿਬ ਦਵਾ ਸੌਰੀ ਡਬਾ ਟਾਲ ਰਹਾ ਹੈ ਸਾਹਿਬ ਖੇ ਸੁੰਦਰ ਜਲਸ ਹੋ ਜਾਏਗੇ ਉਸ ਤੋਂ ਪਰੰਤ ਰਹਿਰਾ ਸਾਹਿਬ ਜੀ ਦੇ ਪਾਰ ਤੋਂ ਪਾਰ ਹੁਣ ਜਿਹੜਾ ਵਾ ਸੁੰਦਰ ਦੀਮ ਵਾਲਾ ਕੀਤੀ ਗਈ ਆ ਦੇਸੀ ਕਿਉ ਦੇ ਦੀਵੇ ਬਾਲੇ ਗਏ ਆ ਔਰ ਆਤਿਸ਼ਬਾਜੀ ਚਲਾਈ ਗਈ ਆ ਜਿਸ ਦਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਦਾਦ ਚ ਕੇ ਦਰਸ਼ਨ ਦੇਦਾਰੇ ਕਰਨ ਲਈ ਆਪਣੇ ਪਰਿਵਾਰਾਂ ਸਮੇਤ ਪਹੁੰਚੀਆਂ ਉਹਨਾਂ ਵੱਲੋਂ ਅਲੌਕਿਕ ਕਤਿਸ਼ ਵਧੀਆ ਜਿਹੜਾ ਆਨੰਦ ਲੈ ਗਿਆ ਪਾਕਿਸਤਾਨ ਦੇ ਵਿੱਚ ਗਰਮੀ ਵਧੀਆ ਤੇ ਹੱਲਾ ਮਲਾਇਆ ਗਿਆ ਬਿਲਕੁਲ ਜੀ ਉੱਥੇ ਵੀ ਸਾਡੇ ਸਿੱਖ ਸ਼ਰਧਾਲੂ ਗਏ ਆ ਜਥੇਦਾਰ ਕੁਲਦੀਪ ਸਿੰਘ ਗੜਗਾਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਵੀ ਉੱਥੇ ਪਹੁੰਚੇ ਸੰਗਤਾਂ ਦੇ ਨਾਲ ਪਰਵੱਡੀ ਪੱਦਰ ਤੇ ਜਿਹੜਾ ਵਾ ਉੱਥੇ ਰਾਤ ਨੂੰ ਜਿਹੜਾ ਵਾ 1 ਵਜੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਜਿਹੜਾ ਮਨਾਇਆ ਜਾਣਾ ਖੰਡਪਟ ਸਾਹਿਬ ਦੀ ਭੋਗ ਕਨੇ। ਜੀ ਅੱਜ ਕਿੰਨੀ ਕੀ ਸੰਗਤ ਕਿੰਨੀ ਕੀ ਨੋਟ ਜੀ ਉਹ ਹੈ ਆਈਡੀਆ ਜੀ। ਲੱਖਾਂ ਦੀ ਤਦਾਦ ਦੇ ਵਿੱਚ ਹੈ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਵੀ ਦੇਖ ਸਕਦੇ ਤੁਸੀਂ। ਸੰਗਤਾਂ ਨੇ ਜਿਹੜੀ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲਾ ਕੀਤਾ ਹੈ।